ਜਿਹੜੀਆਂ ਕਹਿੰਦੀਆਂ ਕਿ ਆਪਦਾ ਤੁਸੀਂ ਮਰੀਜ਼ ਜਦੋਂ ਸਾਡੇ ਕੋਲੋਂ ਫੜਾ ਦਿੰਦੇ ਹੋ ਤੇ ਤੁਹਾਡਾ ਮਰੀਜ਼, ਤੁਹਾਡਾ ਉਹ ਭਰਾ, ਤੁਹਾਡੀ ਉਹ ਭੈਣ, ਤੁਹਾਡੇ ਉਹ ਘਰ ਦਾ ਮੁਖੀਆ ਸਾਡੇ ਕੋਲ ਮਹਿਫੂਜ਼ ਹੁੰਦਾ ਹੈ। ਲੇਕਿਨ ਅਸੀਂ ਤੁਹਾਡੇ ਪਰਿਵਾਰ ਦੇ ਸਦੱਸਿਆਂ ਨੂੰ ਤਾਂ ਮਹਿਫੂਜ਼ ਰੱਖਦੇ ਹਾਂ, ਲੇਕਿਨ ਅਸੀਂ ਖੁਦ ਮਹਿਫੂਜ਼ ਨਹੀਂ ਹੈਗੀਆਂ। ਸ਼ੇਮ, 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 ਸ਼ੇਮ ਇਹੋ ਜਿਹੇ। ਤੁਹਾਡੇ ਅੰਦਰ ਦੀ ਅੰਤਰਾਤਮਾ ਨੇ ਦੱਸਿਆ ਹੈ, ਤੁਹਾਨੂੰ ਤੁਹਾਡੀ ਆਤਮਾ ਨੇ ਝੰਜੋੜਿਆ ਹੈ। ਤੁਸੀਂ ਸਾਰੇ ਆਪਣੇ ਆਪ ਆਏ ਹੋ। ਸਾਡਾ ਇਹ ਪਲੇਟਫਾਰਮ ਤੁਹਾਡਾ ਸਾਰਿਆਂ ਦਾ ਆਪਣਾ ਪਲੇਟਫਾਰਮ ਹੈ। ਸਾਡੀ ਸਾਰਿਆਂ ਦੀ ਆਵਾਜ਼, ਇਹ ਸਮੂਹ ਬਾਘਾ ਪੁਰਾਣਾ, ਬਾਘਾ ਪੁਰਾਣਾ ਹਲਕੇ ਦੀ ਆਵਾਜ਼, ਇਹ ਜਨ ਜਨ ਦੀ ਆਵਾਜ਼, ਇਹ ਜਾਣੀ ਚਾਹੀਦੀ ਆ ਸਾਡੀਆਂ ਸਰਕਾਰਾਂ ਦੇ ਕੋਲ ਕਿ ਜਿਹੜੇ ਇਹ ਦਰਿੰਦੇ ਅੱਜ ਤੋਂ ਠੀਕ ਬਾਰਾਂ ਸਾਲ ਪਹਿਲਾਂ ਇੱਕ ਨਿਰਭਇਆ ਕਾਂਡ ਹੋਇਆ ਔਰ ਸਾਰੇ ਲੋਕਾਂ ਨੇ ਉਸ ਗੱਲ ਦੇ ਵਿੱਚ ਸ਼ਮੂਲੀਅਤ ਕੀਤੀ, ਸਰਕਾਰਾਂ ਤੋਂ ਮੰਗ ਕੀਤੀ, ਉਹਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬੇਸ਼ੱਕ ਫਾਂਸੀ ਦੀ ਸਜ਼ਾ ਹੋ ਗਈ। ਲੇਕਿਨ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਲੰਬੀ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪੈਂਦਾ ਹੈ। ਇਸ ਤਰ੍ਹਾਂ ਦੇ ਜਘੰਨਿ ਅਪਰਾਧ ਤੋਂ ਬਾਅਦ ਜਿਹੜੇ ਸਾਡੇ ਨਾਲ ਲੱਗਦੇ ਦੇਸ਼ ਹੈ, ਭਾਵੇਂ ਉਹ ਦੱਖਣੀ ਭਾਰਤ ਦੀ ਗੱਲ ਹੋਵੇ, ਕੋਰੀਆ ਦੀ ਗੱਲ ਹੋਵੇ, ਚਾਈਨਾ ਦੀ ਗੱਲ ਹੋਵੇ, ਤੁਰੰਤ ਗੋਲੀ ਨਾਲ ਉਡਾਉਣ ਵਾਲੇ ਇਸ ਤਰ੍ਹਾਂ ਦੇ ਰੂਹ ਕਮਾਊ ਜਿਹੜੇ ਹੈ, ਉਹ ਇਹਨਾਂ ਜਿਹੜੇ ਜਘੰਨਿ ਅਪਰਾਧ ਕਰਦੇ ਆ, ਉਹਨਾਂ ਦਾ ਜਿਹੜਾ ਹੈ, ਉਹ ਰਿਜ਼ਲਟ ਉਹਨਾਂ ਨੂੰ ਮਿਲਣਾ ਚਾਹੀਦਾ।
ਦਰਿੰਦੇ ਹਨ ਜਿਨ੍ਹਾਂ ਨੇ ਇਹ ਕਾਰਨਾਮਾ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਲਾਉਣ ਦੇ ਲਈ ਇਹ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਔਰ ਉਸ ਭੈਣ ਨੂੰ, ਉਸ ਡਾਕਟਰ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਆਪ ਜੀ ਫ੍ਰੀ ਹੋ, ਇਸ ਕੈਂਡਲ ਮਾਰਚ ਦੇ ਵਿੱਚ ਨਾਲ ਸ਼ਮੂਲੀਅਤ ਕਰੋ ਤਾਂ ਜੋ ਇਹ ਸ਼ਹਿਰ ਵਾਸੀਆਂ ਵੱਲੋਂ ਜੋ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਸਾਰੇ ਹੀ ਅਸੀਂ ਇਸ ਦਾ ਹਿੱਸਾ ਬਣ ਪਾਈਏ। We want justice! We want justice! हमें क्या चाहिए? हमें क्या चाहिए? We want justice! We want justice! ਤੇ ਇਹ ਜਾਵੇ ਤਾਂ ਜੋ ਦਰਿੰਦੇ ਮੁੜ ਐਸੀ ਕਾਰਨਾਮਾ ਨਾ ਕਰ ਪਾਉਣ। दोषियों को क्या दे? फांसी। दोषियों को क्या दे? फांसी। दोषियों को क्या दे? फांसी। दोषियों को क्या दे?
दोषियों को क्या दे? We want, we want, we want. ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? ਤੋ ਅੱਜ ਦਾ ਜੋ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ।
navdeepsingh ਹੋਰ ਸੈੱਟ ਆ।
We want, we want, we want, we want. हमें क्या चाहिए? हमें क्या चाहिए? हमें क्या चाहिए? ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? We want, we want, we want, we want.
ਹਾਂਜੀ ਭੈਣ ਜੀ, ਅੱਜ ਤੁਸੀਂ ਕੈਂਡਲ ਮਾਰਚ ਕਰਨ ਲੱਗੇ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਸ ਆਹੀ ਕਹਿਣਾ ਚਾਹੁੰਦੀ ਹਾਂ ਕਿ ਚਲੋ ਕੈਂਡਲ ਮਾਰਚ ਤਾਂ ਆਪਾਂ ਉਹਨਾਂ ਦੀ ਸ਼ਾਂਤੀ ਲਈ ਕਰ ਰਹੇ ਹਾਂ। ਕੈਂਡਲ ਮਾਰਚ ਨਾਲ ਹੋਣਾ ਕੁਛ ਨਹੀਂ ਹੈ ਵੀ ਕੈਂਡਲ ਨਾਲ ਕੁਛ ਨਹੀਂ ਹੁੰਦਾ। ਅੱਜ ਕੱਲ੍ਹ ਜਿਵੇਂ ਹੁਣ ਸਾਡਾ ਕਾਨੂੰਨ ਹੀ ਨਹੀਂ ਸਾਡਾ ਸਾਥ ਦੇ ਰਿਹਾ, ਸਾਡੀ ਕੰਟਰੀ ਨਹੀਂ ਸਾਡੇ ਨਾਲ ਸਾਥ ਦੇ ਰਹੀ। ਸਾਰੀ ਕੰਟਰੀ ਵਿੱਚ ਦੇਖੋ, ਕਿਸੇ ਨਾ ਕਿਸੇ ਹਰ ਇੱਕ ਕੰਟਰੀ ਵਿੱਚ ਕਾਨੂੰਨ ਬਣਿਆ ਹੈ, ਰੇਪਿਸਟ ਨੂੰ ਜਿਹੜੀ ਸਜ਼ਾਏ ਮੌਤ ਹੁੰਦੀ ਹੈ, ਪਰ ਇੰਡੀਆ ਦੇ ਵਿੱਚ ਡੇਟ ਤੇ ਡੇਟ, ਤਰੀਕ ਤੇ ਤਰੀਕ ਪਾਈ ਜਾਂਦੀ ਹੈ। ਕਿਸ ਕਰਕੇ? ਸਾਨੂੰ ਤਾਂ ਇਨਸਾਫ ਚਾਹੀਦਾ ਹੈ। ਸਾਡੀਆਂ ਸਾਰਿਆਂ ਦੇ ਘਰਾਂ 'ਚ ਧੀਆਂ ਭੈਣਾਂ ਨੇ। ਅਸੀਂ ਅਸੀਂ ਹਾਂ ਅਸੀਂ ਬਾਹਰ ਜਾਣ ਤੋਂ ਅਸੀਂ ਕਤਰਾਉਂਦੇ ਹਾਂ। ਕਿਉਂ ਕਤਰਾਉਂਦੇ ਹਾਂ? ਕਿਉਂਕਿ ਪਤਾ ਨਹੀਂ ਅੱਜ ਕੱਲ੍ਹ ਕੌਣ, ਸਾਰੇ ਦੇ ਸਾਰੇ ਹਲਕੇ ਪਏ ਹੈ। ਪੰਜਾਬੀ 'ਚ ਮੈਂ ਕਹਿਣਾ ਚਾਹੁੰਦੀ ਹਾਂ ਵੀ ਹਲਕੇ ਪਏ ਹੈ। ਦੁਬਾਰਾ ਕਹਿ ਰਹੀ ਹਾਂ, ਆਹ ਨਹੀਂ ਕਿ ਸਾਰੇ ਜਾਣੇ ਹਲਕੇ ਪਏ ਹੈ, ਬਟ ਜਿੰਨੇ ਵੀ ਹੋਏ ਹੈ, ਆਹ ਆਹ ਤਾਂ ਇੱਕ ਕੇਸ ਆਪਣੇ ਸਾਹਮਣੇ ਆਇਆ ਹੈ। ਇਸ ਤੋਂ ਬਾਅਦ ਡਾਕਟਰ ਨਾਲ ਕਿੰਨਾ ਗਲਤ ਹੋਇਆ, ਨੌ ਜਾਣਿਆਂ ਨੇ ਗੈਂਗ ਰੇਪ ਕੀਤੀ, ਗੈਂਗ ਰੇਪ ਕੀਤਾ ਤੇ ਉਸ ਤੋਂ ਬਾਅਦ ਚਾਰ ਸਾਲਾਂ, ਨਿਊਜ਼ 'ਚ ਸੁਣਨ 'ਚ ਆਇਆ, ਚਾਰ ਸਾਲਾਂ ਦੀ ਕੁੜੀ ਸਕੂਲ ਡਰਾਈ ਸਕੂਲ ਵੈਨ ਦੇ ਵਿੱਚ ਆ ਰਹੀ ਸੀਗੀ, ਇਕੱਲੀ ਰਹਿ ਗਈ ਤੇ ਸਕੂਲ ਵੈਨ ਵਾਲੇ ਨੇ ਇੱਕ ਪਾਸੇ ਲਿਜਾ ਕੇ ਉਹਨੂੰ ਰੇਪ ਕੀਤਾ। ਕਾਲੇ ਕੇ ਦੇ ਵਿੱਚ ਰੇਪ ਹੋਇਆ, ਕਿੱਥੇ ਕਿੱਥੇ ਰੇਪ ਹੋਇਆ, ਕਿੱਥੇ ਕਿੱਥੇ ਅਸੀਂ ਉਹਨਾਂ ਨੂੰ ਦੱਸ ਵੀ ਨਹੀਂ ਸਕਦੇ। ਉਹ ਹਜੇ ਖਬਰਾਂ ਆਪਣੇ ਕੋਲ ਨਹੀਂ ਆਈਆਂ ਜਿੱਥੇ ਜਿੱਥੇ ਰੇਪ ਹੋਇਆ। ਅਸੀਂ ਸਾਰੇ ਚੁੱਪ ਕਿਉਂ ਆ? ਸਾਨੂੰ ਇਨਸਾਫ ਮਿਲ ਕਿਉਂ ਨਹੀਂ ਰਿਹਾ? ਸਾਨੂੰ ਇਹ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਸਨੇ ਰੇਪ ਕੀਤਾ ਹੈ, ਕਿ ਸਾਨੂੰ ਪਤਾ ਚੱਲ ਵੀ ਗਿਆ, ਉਹਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਇਹੀ ਬੇਨਤੀ ਹੈ ਸਰਕਾਰ ਵੱਲੋਂ, ਸਰਕਾਰ ਕੋਲ ਕਿ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਆਹ ਨਹੀਂ ਕਿ ਸਾਨੂੰ ਤਰੀਕ ਮਿਲਣੀ ਚਾਹੀਦੀ ਹੈ। ਸਾਰੀਆਂ ਭੈਣਾਂ ਨੂੰ ਸਾਡੀ ਅਰਜ਼ ਹੈ ਇਹ ਕਿ ਤੁਹਾਡੇ ਘਰ 'ਚ ਵੀ ਧੀਆਂ ਭੈਣਾਂ ਹੈ, ਅਸੀਂ ਵੀ ਧੀਆਂ ਭੈਣਾਂ ਕਿਸੇ ਦੀਆਂ, ਸਾਡੀਆਂ ਵੀ ਧੀਆਂ ਭੈਣਾਂ ਨੇ ਅੱਗੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹ ਕਾਨੂੰਨ ਹੋਣਾ ਚਾਹੀਦਾ ਹੈ। ਇਹ ਕਾਨੂੰਨ ਇੰਡੀਆ 'ਚ ਨਹੀਂ ਹੈ, ਇਹ ਕਾਨੂੰਨ ਬਣਨਾ ਚਾਹੀਦਾ ਹੈ। ਇਹ ਲਾ ਲਾਅ 'ਚ ਆਉਣਾ ਚਾਹੀਦਾ ਹੈ ਕਿ ਹਾਂ ਕਿ ਡੈਥ ਹੋਣੀ ਚਾਹੀਦੀ ਹੈ ਉਸ ਬੰਦੇ ਦੀ ਜਿਹੜਾ ਇੰਨੀ ਘਿਨੌਣੀ ਹਰਕਤ ਕਰਦਾ ਹੈ ਕਿਸੇ ਨਾਲ। ਧੰਨਵਾਦ।
ਭੈਣ ਜੀ, ਅੱਜ ਬਾਘੇ ਪੁਰਾਣੇ ਦੇ ਵਿੱਚ ਕੈਂਡਲ ਮਾਰਚ ਹੋ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਸਾਡੀ ਤਾਂ ਪ੍ਰਸ਼ਾਸਨ ਇਹੀ ਮੰਗ ਹੈ, ਦੇਖੋ ਜੀ, ਕੈਂਡਲ ਮਾਰਚ ਤਾਂ ਸਿਰਫ ਇੱਕ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਵਾਸਤੇ ਹੈ। ਸਾਡੀ ਪ੍ਰਸ਼ਾਸਨ ਇਹੀ ਮੰਗ ਹੈ ਵੀ ਆਪਾਂ ਰੋਜ਼ ਕੋਈ ਨਾ ਕੋਈ ਘਟਨਾ ਸੁਣੀ ਜਾਂਦੇ ਹਾਂ, ਕਦੇ ਕਿਸੇ ਸ਼ਹਿਰ ਤੋਂ, ਕਦੇ ਕਿਸੇ ਸ਼ਹਿਰ ਤੋਂ। ਇਹ ਕੋਈ ਇਨਸਾਫ ਵਾਲੀ ਗੱਲ ਨਹੀਂ। ਧੀਆਂ ਬੱਚੇ ਅੱਜ ਕੱਲ੍ਹ ਨਾ ਪੁੱਤ ਨਾ ਬੇਟੀਆਂ, ਕੋਈ ਵੀ ਅੱਜ ਕੱਲ੍ਹ ਸੁਰੱਖਿਆ ਨਹੀਂ ਹੈ। ਘਰਾਂ 'ਚ ਹੋ ਘਰਾਂ 'ਚ ਵੜ ਵੜ ਕੇ ਅੱਜ ਕੱਲ੍ਹ ਲੋਕ ਗਲਤ ਕੰਮ ਕਰਦੇ ਪਏ ਆ। ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਹੈ ਵੀ ਥੋੜ੍ਹਾ ਇਹਨਾਂ ਨੂੰ ਕਸਾ ਕੀਤਾ ਜਾਵੇ, ਇਹਨਾਂ 'ਤੇ ਥੋੜ੍ਹੀ ਜਿਹੀ ਨੱਥ ਨਹੀਂ ਪਾਈ ਜਾਵੇ ਤਾਂ ਕਿ ਅਸੀਂ ਵੀ ਸੁਰੱਖਿਅਤ ਮੰਨ ਸਕੀਏ।
ਹੁਣ ਖੁਦ ਕੁੜੀਆਂ ਬਣਾਉਣ, ਡਰਨ ਦੀ ਕਿਸੇ ਤੋਂ ਲੋੜ ਨਹੀਂ। ਇਹ ਕੈਂਡਲ ਮਾਰਚ ਜਗਾਉਣ ਵਾਸਤੇ ਮਮਤੀਤ ਮਮਤੀਤਾ ਜਿਹੜੀ ਦੀਦੀ ਆ, ਉਹਦੇ ਵਾਸਤੇ ਅਸੀਂ ਕੱਢੀ ਹੈ ਕਿ ਅੱਜ ਕੱਲ੍ਹ ਡਰਨ ਦੀ ਲੋੜ ਨਹੀਂ। ਮੇਰੇ ਖੁਦ ਦੇ ਦੋ ਬੱਚੀਆਂ ਨੇ। ਜਦੋਂ ਮੈਂ ਇਸ ਬੱਚੀ ਦੀ ਖਬਰ ਸੁਣੀ, ਮੇਰੇ ਖੁਦ ਦੇ ਰੂੰ ਕੰਡੇ ਖੜੇ ਹੋ ਗਏ ਕਿ ਉਸ ਬੱਚੀ ਦੀ ਸਪੈਕਸ 'ਚ ਐਨਕਾਂ ਤੋੜ ਕੇ ਉਸ ਬੱਚੀ ਦੀ ਅੱਖਾਂ ਦੇ ਵਿੱਚ ਬਲੱਡ ਕੱਢਿਆ ਗਿਆ। ਦੂਜੀ ਗੱਲ, ਉਹਦੀ ਜਿਹੜੀ ਅੰਗੇਜਮੈਂਟ ਫਿੰਗਰ ਸੀ, ਉਹ ਬਿਲਕੁਲ ਤੋੜੀ ਗਈ। ਤੀਜੀ ਗੱਲ ਇਹ ਸੀ ਕਿ ਉਹਦੀਆਂ ਅੱਡੀਆਂ ਸੀ ਜੋ ਬਿਲਕੁਲ ਭੰਨੀਆਂ ਗਈਆਂ, ਕਿ ਉਹਦੀ ਜਿਹੜੀ ਖਬਰ ਸੀ ਨਾ, ਅਸੀਂ ਦੇਖਣ ਵਾਲੇ ਖੁਦ ਕੰਬ ਗਏ ਸੀਗੇ ਵੀ ਇਹ ਹੋ ਕੀ ਗਿਆ। ਅਸੀਂ ਇਸ ਚੀਜ਼ ਨੂੰ ਅੱਜ ਇਸ ਕੈਂਡਲ ਦੇ ਨਾਲ ਇਸ ਚੀਜ਼ ਨੂੰ, ਬੱਚੀ ਨੂੰ ਸ਼ਰਧਾਂਜਲੀ ਦਿੰਦੇ ਆ ਕਿ ਬੱਚਾ, ਉਸ ਵਕਤ ਅਸੀਂ ਤੇਰੇ ਕੋਲ ਆ ਤਾਂ ਸਕੇ ਨਹੀਂ, ਲੇਕਿਨ ਜੋ ਸਾਡੀਆਂ ਇਹ ਬੱਚੀਆਂ ਨੇ, ਸਾਡੀਆਂ ਜੋ ਦੀਦੀ ਦੀਆਂ ਮਾਤਾ ਨੇ, ਜੋ ਸਾਡੇ ਡਾਕਟਰ ਸਾਹਿਬਾਨ ਨੇ, ਅਸੀਂ ਇਹਨਾਂ ਨੂੰ ਇਸ ਚੀਜ਼ ਦੀ ਅੱਜ ਇਹ ਚੀਜ਼ ਸਿਖਾਉਂਦੇ ਆ ਕਿ ਤੁਸੀਂ ਡਰੋ ਨਾ, ਆਪਣੀ ਹਿਫਾਜ਼ਤ ਖੁਦ ਕਰੋ। ਤੁਸੀਂ ਆਪਣੀ ਪਹਿਲੀ ਪਛਾਣ ਅੱਖਾਂ ਦੀ ਕਰੋ ਕਿ ਬੰਦਾ ਤੁਹਾਡੇ ਨਾਲ ਕਿਸ ਵੇਹ 'ਚ ਦੇਖ ਰਿਹਾ ਹੈ। ਦੂਜੀ ਤੁਸੀਂ ਪਛਾਣ ਇਸ ਕਰੋ ਕਿ ਤੁਹਾਡੇ ਕੋਲ ਬੰਦਾ ਇਕੱਲਾ ਕਿਸ ਗੱਲ ਨੂੰ ਲੈ ਕੇ ਪਹੁੰਚਿਆ ਹੈ। ਤੁਸੀਂ ਉਸ ਚੀਜ਼ ਨੂੰ ਸੋਚੋ, ਵਿਚਾਰੋ। ਜੇ ਤੁਹਾਨੂੰ ਲੱਗਦਾ ਕਿ ਬੰਦਾ ਤੁਹਾਡੇ ਵੱਲ ਗਲਤ ਦੇਖ ਰਿਹਾ, ਤੁਸੀਂ ਉਸੇ ਵੇਲੇ ਆਪਣਾ ਮੂਵਮੈਂਟ, ਆਪਣੀ ਬੋਡੀ ਦਾ ਮੂਵਮੈਂਟ ਚੇਂਜ ਕਰੋ। ਤੁਸੀਂ ਖੜੀਆਂ ਹੋਵੋ, ਤੁਸੀਂ ਡਰੋ ਨਾ ਕਿਸੇ ਤੋਂ ਵੀ, ਤੁਹਾਨੂੰ ਡਰਨ ਦੀ ਲੋੜ ਨਹੀਂ। ਨਾਰੀ ਅਬਲਾ ਇੱਕ ਐਸੀ ਸ਼ਕਤੀ ਆ ਕਿ ਜਦੋਂ ਇਹ ਆਪਣੀ ਆਈ ਤੇ ਆ ਜਾਂਦੀ ਆ ਤਾਂ ਇਹ ਕਿਸੇ ਨੂੰ ਵੀ ਅੱਗੇ ਟਿਕਣ ਨਹੀਂ ਦਿੰਦੀ। ਤੁਸੀਂ ਕਦੇ ਵੀ ਇਸ ਚੀਜ਼ ਨੂੰ ਦਿਲ ਤੇ ਆਪਣੇ ਬੋਝ ਨਹੀਂ ਪਾਉਣਾ ਕਿ ਜੋ ਅੱਜ ਆ ਬੱਚੀ ਨਾਲ ਹੋਇਆ, ਕਿ ਸਾਡੀ ਉਹ ਕਿਸੇ ਬੱਚੀ ਨਾਲ ਹੋਵੇ, ਸਾਡੇ ਪੰਜਾਬ 'ਚ ਇਹ ਘਟਨਾ ਜਾਗੇ।
ਅਸੀਂ ਅੱਜ ਤੋਂ ਗਾਂਹ ਵਾਸਤੇ ਅਸੀਂ ਬੱਚੀ ਦੀ ਬਹੁਤ ਜ਼ਿਆਦਾ, ਮੇਰੇ ਤੋਂ ਬੋਲਿਆ ਨਹੀਂ ਜਾਂਦਾ ਜੋ ਮੈਂ ਬੱਚੀ ਦੀ ਖਬਰ ਦੇਖੀ। ਮੇਰੇ ਖੁਦ ਦੇ ਦੋ ਬੇਟੀਆਂ ਨੇ, ਮੈਂ ਆਪਣੀ ਬੇਟੀ ਨੂੰ ਖੁਦ ਬਾਹਰ ਕੱਢਣ ਤੋਂ ਡਰਦੀ ਆ ਕਿ ਬੇਟਾ ਦੇਖੀ ਤੂੰ ਸਕੂਟਰੀ ਤੇ ਜਾਨੀ ਆਉਣੀ ਆ, ਦੇਖੀ ਕਿਸੇ ਦੀ ਕਿਸੇ ਦੀ ਗੱਲ ਦੇ ਵਿੱਚ ਨਾ ਬੇਟਾ ਆ ਜੀ ਦੇਖੀ। ਪਰ ਮੈਂ ਇਹ ਜੋ ਬੱਚੀ ਦੀ ਕਹਾਣੀ ਸੁਣੀ ਆ, ਮੇਰੀ ਰੂਹ ਕੰਬਾਈ ਇਸ ਬੱਚੀ ਨੇ। ਇਸ ਬੱਚੀ ਨੇ ਬਹੁਤ ਲੋਕਾਂ ਨੂੰ ਜਾਗਰੂਕ ਕੀਤਾ। ਇਸ ਬੱਚੀ ਨੇ ਆਪਣੀ ਜਾਨ ਦੇ ਕੇ ਅੱਜ ਬੜਿਆਂ ਦੀ ਜਾਨ ਬਚਾ ਕੇ ਗਈ ਆ। ਬੱਚੀ ਬੜਿਆਂ ਨੂੰ ਅਵੇਅਰ ਕਰ ਗਈ ਆ ਕਿ ਤੁਸੀਂ ਕਦੇ ਵੀ ਕਿਸੇ ਦੀ, ਇਸ ਬੱਚੀ ਦੇ ਲਈ ਆਪਾਂ ਅੱਜ ਇਹ ਸ਼ਰਧਾਂਜਲੀ ਦਿੰਨੇ ਆ ਕਿ ਬੇਟਾ ਦੇਖ, ਤੂੰ ਤਾਂ ਚਲੀ ਗਈ ਦੁਨੀਆ ਤੋਂ, ਲੇਕਿਨ ਤੇਰੀ ਯਾਦ ਹਮੇਸ਼ਾ ਸਾਡੇ ਦਿਲ 'ਚ ਰਹੂਗੀ, ਹਮੇਸ਼ਾ ਸਾਡੇ ਇਸ ਮੋਮਬੱਤੀ ਵਾਂਗੂ ਤੇਰੀ ਯਾਦ ਸਾਡੇ ਦਿਲ 'ਚ ਜਗਦੀ ਰਹੂਗੀ।
ਇੱਕ ਤੁਸੀਂ ਮੋਮ ਕੈਂਡਲ ਮਾਰਚ ਕੱਢਿਆ, ਜੇ ਜਿਹਦੇ ਤੋਂ ਆਪਾਂ ਸੁਰੱਖਿਆ ਦੀ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਮੁਲਾਜ਼ਮ ਮੌਜੂਦ ਨਹੀਂਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਇੱਕ ਅਹ, ਜਿਹੜੀ ਪੁਲਿਸ ਤੋਂ ਆਪਾਂ ਸੁਰੱਖਿਆ ਜਿਹੜੀ ਜ਼ਰੂਰੀ ਸਮਝਦੇ ਆ, ਉਹ ਅੱਜ ਉਹੀ ਤੁਹਾਡੇ ਨਾਲ ਨਹੀਂ ਹੈਗੀ, ਕੀ ਕਹਿਣਾ ਚਾਹੋਗੇ?
ਕੋਈ ਸੁਰੱਖਿਆ ਨਹੀਂ ਵੀਰੇ, ਬਿਲਕੁਲ ਸੁਰੱਖਿਆ ਨਹੀਂ। ਆਪਣੀ ਸੁਰੱਖਿਆ ਖੁਦ ਕਰੋ, ਆਪ ਖੁਦ ਅਵੇਅਰ ਹੋਵੋ। ਜਿਵੇਂ ਦੁਨੀਆ ਚੱਲਦੀ ਆ, ਆਪਣਾ ਡੰਡਾ ਖੁਦ ਆਪਣੇ ਹੱਥ 'ਚ ਲੈ ਕੇ ਚੱਲੋ। ਲੇਡੀਜ਼ ਨੂੰ ਇਹ ਨਹੀਂ ਸੋਚਣੀ ਚਾਹੀਦੀ ਕਿ ਮੈਂ ਲੇਡੀਜ਼ ਆ, ਮੈਂ ਬੱਚਾ।
ਭੈਣੇ ਆਣੀ
ਖੁਦ ਆਪਣੀ ਕਾਨੂੰਨ ਆਪਣਾ ਖੁਦ ਦਿਲ 'ਚ ਬਣਾਓ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਪਹਿਲਾ ਮੂਵਮੈਂਟ ਮੈਂ ਇਹੀ ਕਹਿੰਦੀ ਆ ਕਿ ਅਗਲੀਆਂ ਅੱਖਾਂ ਪੜੋ, ਅਗਲਾ ਤੁਹਾਡੇ ਨਾਲ ਕਿੱਦਾਂ ਦੇਖ ਰਿਹਾ, ਤੁਹਾਨੂੰ ਕਿੱਦਾਂ ਬਿਹੇਵ ਕਰ ਰਿਹਾ। ਦੂਜਾ ਮੂਵਮੈਂਟ ਤੁਹਾਡੇ ਵੱਲ ਅਗਲਾ ਪਹਿਲਾ ਕਦਮ ਕਿਸ ਬਿਹੇਵ 'ਚ ਚੱਕ ਰਿਹਾ। ਜੇ ਤੁਹਾਨੂੰ ਬੱਚਿਆਂ ਨੂੰ ਲੱਗਦਾ ਕਿ ਇਹ ਬਿਹੇਵ ਸਾਡੇ ਵੱਲ ਗਲਤ ਨਿਗਾਹ, ਤੁਸੀਂ ਉਸੇ ਵੇਲੇ ਆਪਣੇ ਮੂਵਮੈਂਟ ਬੋਡੀ ਦੇ ਚੇਂਜ ਕਰ ਲਓ। ਝਾਂਸੀ ਦੀ ਰਾਣੀ ਦਾ ਤੁਸੀਂ ਰੂਪ ਧਾਰੋ, ਕਾਲੀ ਮਾਂ ਦਾ ਰੂਪ ਧਾਰੋ, ਤੁਸੀਂ ਦੂਜਾ ਰੂਪ ਦਿਖਾਓ। ਇਹ ਮੁੰਡੇ ਮਾਂਡੇ ਜੋ ਅੱਜ ਦੀ ਕੱਲ ਦੀ ਸੰਜੇ ਦੋਸ਼ੀ, ਜਿਹੜਾ ਸੰਜੇ ਦੋਸ਼ੀ ਆ, ਉਹਨੂੰ ਹਾਲੇ ਤੱਕ ਵੀ ਸਰਕਾਰ ਪੁੱਛ-ਗਿੱਛ 'ਚ ਕਿਉਂ ਰੱਖਿਆ ਬਈ? ਉਹਨੂੰ ਕਿਉਂ ਰੱਖਿਆ ਜਦੋਂ ਖੁਦ ਦੋਸ਼ੀ ਮੰਨਿਆ ਸੰਜੇ ਕਿ ਹਾਂ ਮੈਂ ਇਹਦੇ ਨਾਲ ਬਲਾਤਕਾਰ ਕੀਤਾ, ਹਾਂ ਮੈਂ ਇਹਦੇ ਨਾਲ ਇੰਨੀ ਪਾਰਟਸ ਬੜੀ, ਤਿੰਨ ਵਾਰੀ ਉਹਦੀ ਰੀੜ੍ਹ ਦੀ ਹੱਡੀ ਬੱਚੀ ਦੀ ਤੋੜੀ ਗਈ, ਰੱਬੀ ਬੱਚੀ ਦੀ ਰੀੜ੍ਹ ਦੀ ਹੱਡੀ ਤੋੜੀ ਗਈ, ਬੱਚੀ ਦੇ ਲੱਤਾਂ ਦੇ ਦੋਨੇ ਪਾਰਟਸ ਤੋੜੇ ਗਏ। ਕੀ ਗੱਲ ਬਈ, ਉਹ ਸਰਕਾਰ ਕਿਸ ਚੀਜ਼ ਨੂੰ ਉਡੀਕ ਰਹੀ ਆ?
ਹਮੇਂ ਕਿਆ ਚਾਹੀਏ?
ਇਨਸਾਫ,
ਹਮੇਂ ਕਿਆ ਚਾਹੀਏ?
ਇਨਸਾਫ ਕਿਉਂ ਉਡੀਕ ਰਹੀ ਆ? ਇਹ ਸਾਰੇ ਰਲੇ ਵੇ ਨੇ, ਇਹ ਸਭ ਰਲੇ ਨੇ। ਬੱਚਿਆਂ ਦੇ ਇਨਸਾਫ 'ਚ ਕੋਈ ਨਹੀਂ ਖੜਦਾ, ਬੱਚੇ ਦੇ ਇਨਸਾਫ 'ਚ ਖੜਨਗੀਆਂ ਲੇਡੀਜ਼, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਮੈਂ ਮਾਂ ਖੜੀ ਆ, ਮੈਂ ਖੜੂੰ ਆਪਣੀ ਬੱਚੀ ਨੂੰ ਅਵੇਅਰ ਕਰੂੰਗੀ। ਬੇਟਾ ਜ਼ਿੰਦਗੀ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਕੋਰਸ ਕਰਾਉਣੇ ਬੰਦ ਕਰਾਂਗੇ, ਅਸੀਂ ਬੱਚਿਆਂ ਨੂੰ ਬਾਹਰ ਕੱਢਣਾ ਬੰਦ ਕਰਾਂਗੇ, ਨਹੀਂ, ਸਾਡੀਆਂ ਬੱਚੀਆਂ ਇਸ ਤੋਂ ਵੀ ਜ਼ਿਆਦਾ ਅਵੇਅਰ ਹੋ ਕੇ ਹੁਣ ਬਾਹਰ ਨਿਕਲਣਗੀਆਂ। ਕੋਈ ਵੀ ਸੰਜੇ ਦੋਸ਼ੀ ਵਰਗਾ ਸਾਡੇ ਬੱਚਿਆਂ ਤੇ ਅੱਖ ਰੱਖਦਾ, ਅਸੀਂ ਉਹਨੇ ਤਾਂ ਬੱਚੀ ਦੇ ਤਿੰਨ ਟੋਟੇ ਕੀਤੇ, ਅਸੀਂ ਬੱਚਿਆਂ ਨੂੰ ਕਹੇ ਇੱਕ ਸੌ ਇੱਕ ਟੋਟਾ ਕਰਕੇ ਬੇਟਾ ਘਰੇ ਆਇਓ, ਕਾਨੂੰਨ ਨਾਲ ਅਸੀਂ ਲੜਾਂਗੇ, ਕਾਨੂੰਨ ਨਾਲ ਅਸੀਂ ਖੜੇ।
ਤੇ ਜਿਹੜੀਆਂ ਮੈਡੀਕਲ ਦੀਆਂ ਰਿਪੋਰਟਾਂ ਆਈਆਂ ਨੇ, ਉਹਦੇ ਮੁਤਾਬਕ ਇਹ ਅੱਠ ਤੋਂ ਦਸ ਬੰਦਿਆਂ ਨੇ ਇਸ ਘਟਨਾਕ੍ਰਮ ਨੂੰ, ਇਸ ਅਤੀ ਨਿੰਦਣਯੋਗ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਤੇ ਸਰਕਾਰ ਉਹਨਾਂ ਅੱਠ ਤੋਂ ਦਸ ਬੰਦਿਆਂ ਦੀ ਭਾਲ ਕਰੇ।
ਔਰ ਸਜ਼ਾ ਐਸੀ ਹੋਣੀ ਚਾਹੀਦੀ ਆ ਤਾਂ ਕਿ ਦੁਬਾਰਾ, ਜਿਵੇਂ ਆਪਾਂ ਸਮਝਦੇ ਆ ਨਾ ਕਿ ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਪੋਸਟਾਂ ਦੇਖਦੇ ਹਾਂ ਕਿ ਅਰਬ ਮੁਲਕਾਂ ਦੇ ਵਿੱਚ ਕਿਹੋ ਜਿਹੀ ਸਜ਼ਾ ਹੈ। ਜਦੋਂ ਅਸੀਂ ਸਮਾਜ ਨੂੰ ਚਲਾਉਣ ਵਾਲੇ ਰਾਜਨੀਤਿਕ ਲੋਕ ਬਲਾਤਕਾਰੀਆਂ ਨੂੰ ਜ਼ਮਾਨਤਾਂ ਦੇਵਾਂਗੇ, ਪੈਰੋਲ ਦੇਵਾਂਗੇ, ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਆਉਣ ਦੇ ਮੌਕੇ ਦੇਵਾਂਗੇ, ਤਾਂ ਉਹਨਾਂ ਨੂੰ ਦੇਖ ਕੇ ਇਹੋ ਜਿਹੀ ਮਾਨਸਿਕਤਾ ਵਾਲੇ ਲੋਕਾਂ ਦੇ ਹੌਸਲੇ ਵੱਧਦੇ ਆ।
ਸਾਰੇ ਹੀ ਸ਼ਹਿਰ ਵਾਸੀਆਂ ਦਾ ਤੇ ਧਾਰਮਿਕ ਸੰਸਥਾਵਾਂ ਦਾ ਤੇ ਮੇਰੀਆਂ ਭੈਣਾਂ ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਇਸ ਰੋਸ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤਾਂ ਜੋ ਕਿ ਅਜਿਹੀਆਂ ਦੁਬਾਰਾ ਕੋਈ ਨਾ ਘਟਨਾਵਾਂ ਵਾਪਰਨ, ਉਹਨਾਂ ਵਾਸਤੇ ਆਪਾਂ ਨੂੰ ਇਕਜੁੱਟ ਹੋਣਾ ਜ਼ਰੂਰੀ ਹੁੰਦਾ।
ਸੋ ਇਹ ਸਭ ਸਮਾਜ ਜਿੱਥੇ ਜ਼ਿੰਮੇਵਾਰ ਆ ਇਹੋ ਜਿਹੀ ਸਿੱਖਿਆ ਜਿਹੜੀ ਆਪਣੇ ਬੱਚਿਆਂ ਨੂੰ ਤੇ ਆਪਣੇ ਭੈਣਾਂ ਲਈ ਜਿਹੜਾ ਆਪਣਾ ਭਰਾ ਰਿਸ਼ਤਾ ਸਮਝਦਾ ਵੀ ਪੂਰਾ ਸਮਾਜ ਉਹਨੂੰ ਇਸ ਨਜ਼ਰ ਨਾਲ ਵੇਖੇ, ਤਾਂ ਉਹ ਨੌਜਵਾਨਾਂ ਨੂੰ ਇਹ ਗੱਲ ਸਮਝਾਈ ਜਾਵੇ ਜੋ ਤੁਸੀਂ ਆਪਣੇ ਭੈਣਾਂ ਲਈ ਚਾਹੁੰਦੇ ਹੋ।
ਤੇ ਅੱਜ ਤੁਸੀਂ ਇਹ ਇਕੱਠ ਦਿਖਾ ਕੇ ਜ਼ਰੂਰ ਅਹਿਸਾਸ ਕਰਾਇਆ ਕਿ ਜੇਕਰ ਇੱਦਾਂ ਦੀ ਕੋਈ ਵੀ ਪਰਮਾਤਮਾ ਨਾ ਕਰੇ ਕੋਈ ਸਮਾਂ ਆਉਂਦਾ, ਅਸੀਂ ਰਲ ਮਿਲ ਕੇ ਜ਼ਰੂਰ ਇੱਦਾਂ ਦੀਆਂ ਘਟਨਾਵਾਂ ਨੂੰ ਨੱਥ ਪਾਵਾਂਗੇ।
ਸਮਾਜ ਦੇ ਨੌ ਮਰਦ ਵਰਗ ਨੂੰ ਜਿਹੜਾ ਬਰਾਬਰੀ ਦਾ ਦਰਜਾ ਦੇਣ ਦੀ ਗੱਲ ਕਰਦਾ ਹੈ, ਔਰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ। ਕੋਈ ਇਹ ਨਹੀਂ ਹੈਗਾ ਕਿ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਫੜ ਕੇ ਸਿਰਫ ਜੇਲ੍ਹ 'ਚ ਰੱਖਿਆ ਜਾਵੇ, ਉਹਨਾਂ ਨੂੰ ਸਖਤ ਸਜ਼ਾ, ਚੌਂਕ ਦੇ ਵਿੱਚ ਬੰਨਿਆ ਜਾਵੇ ਸਾਰਿਆਂ ਨੂੰ, ਸਾਰੇ ਸ਼ਹਿਰ ਨੂੰ, ਉਸ ਕਲਕੱਤੇ ਸ਼ਹਿਰ ਨੂੰ ਇਹ ਅਧਿਕਾਰ ਹੋਵੇ ਵੀ ਉੱਥੇ ਪੱਥਰ ਪਏ ਆ ਵੀ ਬਾਰ-ਬਾਰ ਲੱਗਣੇ, ਇੰਨੀ ਸਖਤ ਸਜ਼ਾ ਹੋਵੇ ਕਿ ਦੁਬਾਰਾ ਕੋਈ ਇਸ ਘਟਨਾਕ੍ਰਮ ਨੂੰ ਅੰਜਾਮ ਦੇਣ ਬਾਰੇ ਸੋਚ ਵੀ ਨਾ ਸਕੇ।
ਚਲੋ, ਪਹਿਲਾਂ ਤਾਂ ਸ਼ਹਿਰ ਨਿਵਾਸੀਆਂ ਦਾ ਤੇ ਭੈਣਾਂ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਰਾਜਨੀਤਿਕ ਪਾਰਟੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਏ ਆ। ਸਾਰੀਆਂ ਧਾਰਮਿਕ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਰੇ ਅੱਜ ਛੋਟੇ ਸੱਦੇ ਤੇ ਪਹੁੰਚੇ ਆ ਤੇ ਨਿਰੰਕਾਰੀ ਮਿਸ਼ਨ ਦਾ ਵੀ ਬਹੁਤ ਬਹੁਤ ਵਿਸ਼ੇਸ਼ ਧੰਨਵਾਦ ਕਰਦੇ ਆ।
ਸਰਕਾਰਾਂ ਦਾ ਹਜੇ ਤੱਕ ਮਾੜਾ ਰਵੱਈਆ। ਉਸ ਕਾਲਜ ਦੇ ਵਿੱਚ, ਉਹ ਕਾਲਜ ਬਹੁਤ ਸ਼ੱਕੀ ਹੈ ਕਿਉਂਕਿ ਆਰ ਕੇ ਕਰ ਕਾਲਜ ਦਾ ਨਾਮ ਆ ਕੋਲਕਾਤਾ ਦੇ ਵਿੱਚ, ਉਹਦੇ 'ਚ ਦੋ ਹਜ਼ਾਰ ਇੱਕ ਤੋਂ ਹੁਣ ਤੱਕ ਪੰਜ ਤੋਂ ਸੱਤ ਮੌਤਾਂ ਹੋ ਚੁੱਕੀਆਂ ਨੇ
ਤੇ ਦੂਸਰੀ ਗੱਲ ਇਹ ਆ ਕਿ ਸਾਰਿਆਂ ਨੇ ਹੀ ਬਹੁਤ ਦਰਦ ਮਹਿਸੂਸ ਕੀਤਾ। ਇਹ ਵੀ ਚਲੋ ਚੰਗੀ ਗੱਲ ਆ ਵੀ ਇਨਸਾਨੀਅਤ ਹਜੇ ਵੀ ਜਿਉਂਦੀ ਆ, ਕਿਉਂਕਿ ਇਹਨਾਂ ਦਰਿੰਦਿਆਂ ਦੇ ਆਏ ਨੱਥ ਨਹੀਂ ਪੈਣੀ ਕਿ ਆਪਾਂ ਸੋਚਦੇ ਆ ਵੀ ਇਕੱਲਾ ਆਪਾਂ ਘਰੇ ਬੈਠ ਕੇ ਗੱਲਾਂ ਕਰ ਲਈਆਂ ਜਾਂ ਭਗਤ ਸਿੰਘ ਜੰਮੇ ਤੁਹਾਡੇ ਗੁਆਂਢੀਆਂ ਦੇ ਘਰੇ।
ਔਰ ਉਹਨਾਂ ਪੰਜ ਸੱਤ ਮੌਤਾਂ ਨੂੰ ਸਿਰਫ ਇਹੀ ਖੁਦਕੁਸ਼ੀ ਦਾ ਹੀ ਨਾਮ ਦਿੱਤਾ ਗਿਆ ਕਿ ਉਹਨਾਂ ਨੇ ਖੁਦਕੁਸ਼ੀ ਕੀਤੀ ਹੈ, ਹੁਣ ਤੱਕ ਉਹਨਾਂ ਦੀ ਵੀ ਜਾਂਚ ਨਹੀਂ ਹੋਈ।
ਤੇ ਆਪਾਂ ਨੂੰ ਰਕਸ਼ਾ ਜਿਵੇਂ ਭੈਣ ਨੇ ਚੌਂਕ 'ਚ ਬਹੁਤ ਵਧੀਆ ਢੰਗ ਨਾਲ ਗੱਲ ਕਹੀ ਆ, ਸਾਰੀਆਂ ਬਹੁਤ ਵਡਭਾਗੀ ਗੱਲਾਂ ਕਹੀਆਂ।
ਜਿਹੜਾ ਇਹ ਦਰਿੰਦਗੀ ਵਾਲਾ ਕਾਰਨਾਮਾ ਹੁਣ ਤੱਕ ਉਹਦੀ ਜਾਂਚ ਨਹੀਂ ਹੋਈ। ਤਾਂ ਸੂਬਾ ਸਰਕਾਰ, ਉੱਥੇ ਸੂਬਾ ਸਰਕਾਰ, ਉੱਥੋਂ ਦੀ ਮੁੱਖ ਮੰਤਰੀ ਇੱਕ ਔਰਤ ਹੈ, ਉਹਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹ ਮੁਜ਼ਾਹਰੇ ਕਰ ਰਹੀ ਹੈ, ਕੈਂਡਲ ਮਾਰਚ ਕਰ ਰਹੀ ਹੈ।
ਤੇ ਆਪਾਂ ਇਹ ਕੋਸ਼ਿਸ਼ ਕਰਨੀ ਆ ਕਿ ਭੈਣ ਦੀਆਂ ਗੱਲਾਂ ਨੂੰ ਇਕੱਲਾ ਆਪਾਂ ਇਹ ਨਹੀਂ ਸਮਝਣਾ ਗਾ ਵੀ ਉਹਨੇ ਬਹੁਤ ਵਧੀਆ ਆਪਾਂ ਨੂੰ ਸੁਝਾਅ ਦਿੱਤੇ ਆ।
ਨਹੀਂ ਭੈਣ, ਤੇਰੇ ਤੋਂ ਤਾਂ ਪੂਰੇ ਮੁਲਕ ਨੂੰ ਬੜੀਆਂ ਉਮੀਦਾਂ ਸੀ, ਅਸੀਂ ਪੰਜਾਬ ਵਾਲੇ ਤੈਨੂੰ ਬਹੁਤ ਸਤਿਕਾਰ ਦਿੰਦੇ ਸੀ, ਤੂੰ ਕੈਂਡਲ ਮਾਰਚ ਮੁਜ਼ਾਹਰੇ ਕਿਉਂ ਕਰ ਰਹੀ ਹੈ?
ਆਪਾਂ ਜੇ ਸਾਰੇ ਪਰਿਵਾਰ ਇਕੱਠੇ ਹੋ ਕੇ ਇਹਦੀ ਜ਼ਿੰਮੇਵਾਰੀ ਸਮਝ ਕੇ ਜੇ ਇਹੋ ਜਿਹੇ ਦਰਿੰਦਿਆਂ ਦੇ ਨੱਥ ਪਾਉਣ ਲਈ ਸਾਰੇ ਜੇ ਇਕਜੁੱਟ ਹੁੰਦੇ ਆ, ਧਰਮ ਕਰੀਏ ਤੇ ਆਪਾਂ ਇਹ ਲੜਾਈ ਲੜਨੀ ਆ ਤੇ ਲੜਾਈ ਬਾਹਲੀ ਵੱਡੀ ਨਹੀਂ।
ਤੇਰੀ ਸਰਕਾਰ ਹੈ, ਤੈਨੂੰ ਤਾਂ ਸਜ਼ਾ ਦੇਣੀ ਚਾਹੀਦੀ ਹੈ ਫੜ ਕੇ, ਤੈਨੂੰ ਜਾਂਚ ਕਰਨੀ ਚਾਹੀਦੀ ਹੈ। ਸੋ ਬਹੁਤ ਨਿੰਦਣਯੋਗ ਘਟਨਾ ਹੈ। ਧੀ ਦਾ ਜਿਹੜਾ ਰੁਤਬਾ ਹੈ, ਔਰਤ ਦਾ ਜਿਹੜਾ ਰੁਤਬਾ ਹੈ, ਉਹ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਨੇ ਜਿਸ ਮੁਲਕ ਦੇ ਵਿੱਚ ਔਰਤ ਨੂੰ ਪੂਜਿਆ ਜਾਂਦਾ ਹੋਵੇ, ਧੀਆਂ ਨੂੰ ਪੂਜਿਆ ਜਾਂਦਾ ਹੋਵੇ ਕੰਜਕ ਦੇ ਰੂਪ ਦੇ ਵਿੱਚ, ਦੇਵੀ ਦੇ ਰੂਪ ਦੇ ਵਿੱਚ, ਉਸ ਮੁਲਕ 'ਚ ਇਹੋ ਜਿਹੇ ਵਰਤਾਰੇ ਅਸੀਂ ਸਮਾਜ ਨੂੰ ਇਹਦਾ ਮਤਲਬ ਹਜੇ ਤੱਕ ਪਹੁੰਚਾ ਹੀ ਨਹੀਂ ਸਕੇ ਸੁਨੇਹਾ ਕਿ ਔਰਤ ਕੀ ਹੈ।
ਤੁਸੀਂ ਦੇਖੋ, ਜੇ ਆਪਾਂ ਆਪਣੀ ਸਟੇਟ ਦੀ ਗੱਲ ਕਰੀਏ, ਲੁਧਿਆਣੇ ਜਦੋਂ ਇੱਕ ਮਨੁੱਖੀ ਬੰਬ ਸੀਗਾ ਤੇ ਦੇਖ ਲਓ ਵੀ ਉਹ ਜਦੋਂ ਸੜ ਕੇ ਸੀ ਉੱਡ ਗਿਆ, ਕੁਝ ਨਹੀਂ ਪਤਾ ਲੱਗਿਆ। ਤੇ ਜਦੋਂ ਗੌਰਮੈਂਟ ਕਰਦੀ ਹੈ ਨਾ, ਗੌਰਮੈਂਟ ਇੱਕ ਇੱਕ ਮਿੰਟ 'ਚ ਰਾਈਟ ਕਰਦੀ ਆ, ਤੇ ਉਹ ਮੁੜ ਕੇ ਸਾਰਾ ਕੁਝ ਤਰੀਕੇ ਜਾਂਚ ਕਰ ਲੈਂਦੀ ਆ।
ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਵੱਡਾ ਦਰਜਾ ਦਿੱਤਾ ਹੈ ਕਿ ਸੋ ਕਿਉ ਮੰਦਾ ਆਖੀਏ ਜਿੱਤ ਜੰਮੈ ਰਜਾਨ।
ਤੇ ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਸਰਕਾਰਾਂ ਨੂੰ ਕਿ ਜੇ ਤੁਸੀਂ ਚਾਹੋ ਤਾਂ ਤੁਹਾਡੀ ਪਹੁੰਚ ਤੇ ਜ਼ਰੂਰੀ ਹੈ ਕੁਛ ਵੀ।
ਉਹਨਾਂ ਨੇ ਤਾਂ ਮੰਦਾ ਬੋਲਣ ਤੇ ਵੀ ਗੁਰੇਜ਼ ਕੀਤਾ ਵੀ ਮੰਦਾ ਵੀ ਨਹੀਂ ਬੋਲਣਾ।
ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਉੱਥੋਂ ਦੇ ਡੀਜੀਪੀ ਸਾਹਿਬ ਬਦਲਤੇ, ਤੇ ਜੇ ਡੀਜੀਪੀ ਸਾਹਿਬ ਬਦਲਣ ਨਾਲ ਕਾਨੂੰਨ ਵਿਵਸਥਾ ਠੀਕ ਹੁੰਦੀ ਹੋਵੇ, ਜ਼ਿਲ੍ਹਾ ਮੁਖੀ ਬਦਲਣ ਨਾਲ ਕਾਨੂੰਨ ਵਿਵਸਥਾ ਠੀਕ ਹੁੰਦੀ ਹੋਵੇ, ਤਾਂ ਜ਼ਰੂਰ ਬਦਲੋ।
ਹੁਣ ਇਹੋ ਜਿਹੇ ਗੱਲ ਸੋਚ, ਸਾਨੂੰ ਸਮਾਜ ਨੂੰ ਇਸ ਪ੍ਰਤੀ ਚਿੰਤਨ ਕਰਨਾ ਪਊਗਾ, ਸਾਨੂੰ ਆਪਣੇ ਆਲੇ ਦੁਆਲੇ ਦੀ ਆਪ ਸੰਭਾਲ ਕਰਨੀ ਪਊਗੀ ਔਰ ਇਹ ਦੋਸ਼ੀਆਂ ਨੂੰ, ਜਿਵੇਂ ਅੱਜ ਸ਼ਹਿਰ ਦੇ ਲੋਕਾਂ ਨੇ ਇਸ ਨੂੰ ਆਪਣਾ ਫਰਜ਼ ਸਮਝਦੇ, ਜ਼ਿੰਮੇਵਾਰੀ ਸਮਝਦੇ ਹੋਏ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ, ਇੱਕ ਸਮਾਜ ਦੇ ਖਿਲਾਫ, ਉਸ ਮਾੜੇ ਸਮਾਜ ਦੇ ਖਿਲਾਫ ਇੱਕ ਰੋਸ ਦਿਖਾਇਆ ਹੈ।
ਅਸੀਂ ਨਹੀਂ ਕਹਿੰਦੇ ਕਿਸੇ ਨੂੰ ਬਦਲੋ, ਪਰ ਉਹਨਾਂ ਤੇ ਇੰਨਾ ਕੁ ਜ਼ਰੂਰ ਹੈ ਵੀ ਉਹਨਾਂ ਦੀ ਖਿਚਾਈ ਹੋਵੇ ਜਾਂ ਕੋਈ ਹੋਰ ਜਾਂਚ ਦੀ ਡਿਊਟੀ ਲੱਗੇ, ਤੇ ਉਹਨਾਂ ਦੇ ਦਰਿੰਦਿਆਂ ਨੂੰ, ਇਹੋ ਜਿਹੇ ਅਨੁਭਾਵੀ ਹਰਕਤ ਵਾਲਿਆਂ ਨੂੰ, ਜਿਵੇਂ ਰਾਜਸਥਾਨ ਦੇ ਵਿੱਚ ਵੀ ਤਿੰਨ ਸਾਲ ਬੱਚੀ ਨਾਲ ਇਸ ਤਰ੍ਹਾਂ ਦਾ ਘਟੀਆ ਕਾਂਡ ਕੀਤਾ ਗਿਆ ਹੈ, ਤੇ ਉਹਨਾਂ ਦੇ ਵਾਸਤੇ ਕਾਨੂੰਨ ਸਪੈਸ਼ਲ ਹੋਣਾ ਚਾਹੀਦਾ ਸੋਟੀ ਬਣਾ ਕੇ ਵੀ ਚੌਂਕ ਵਿੱਚ ਉਹਨਾਂ ਦੇ ਅੰਗ ਪੈਰ ਵੱਢ ਕੇ ਲਟਕਾਇਆ ਜਾਵੇ, ਪੰਜ ਚਾਰ ਦਿਨ ਬਾਅਦ ਉਹਦੀ ਮੌਤ ਹੋਵੇ ਤੇ ਜਦੋਂ ਆਪਣੇ ਧੀਆਂ ਭੈਣਾਂ ਬਾਜ਼ਾਰਾਂ 'ਚ ਜਾਣ ਤੇ ਉਹਨਾਂ ਨੂੰ ਇਸ ਗੱਲ ਦਾ ਸਕੂਨ ਮਿਲੇ, ਸ਼ਾਂਤੀ ਮਿਲੇ ਕਿ ਅਸੀਂ ਵੀ ਧੀ ਨਹੀਂ, ਇੱਕ ਪੁੱਤ ਹੈ।
ਤਾਂ ਮੈਂ ਕਹਿੰਦਾ ਵੀ ਇਸ ਤਰ੍ਹਾਂ ਸਮਾਜ ਦੇ ਸੰਗਠਿਤ ਹੋ ਕੇ, ਇਕੱਠੇ ਹੋ ਕੇ ਸਮਾਜ ਦੇ ਲੋਕ ਕੋਈ ਵੀ ਲੜਾਈ ਲੜਨਗੇ ਤਾਂ ਉਹਦੇ 'ਚ ਇਨਸਾਫ ਮਿਲੂਗਾ ਸਾਰੇ ਸਮਾਜ ਨੂੰ ਔਰ ਪੰਜਾਬ ਨੂੰ ਖਾਸ ਕਰਕੇ, ਕਿਉਂਕਿ ਜਿਹੜੇ ਡਾਕਟਰ ਆ ਨਾ ਵਿਚਾਰੇ, ਜਿਹੜੇ ਉਹ ਪ੍ਰੋਫੈਸ਼ਨਲ ਲੋਕ ਅੱਗੇ ਸਿਰਫ ਉਹੀ ਮੁਜ਼ਾਹਰੇ ਕਰ ਰਹੇ ਆ, ਜਦ ਕਿ ਉਹਨਾਂ ਦਾ ਧਰਨੇ ਮੁਜ਼ਾਹਰੇ ਕਰਨਾ ਕੰਮ ਨਹੀਂ, ਉਹਨਾਂ ਦਾ ਪੜ੍ਹਾਈਆਂ ਕਰਕੇ ਸਾਡਾ ਇਲਾਜ ਕਰਨਾ ਕੰਮ ਆ। ਜਿਹੜੇ ਸਮਾਜ ਨੂੰ ਬਣਾਉਣ ਵਾਲੇ ਆ, ਜਿਹੜੇ ਨੇ ਸਮਾਜ ਨੂੰ ਸਿੱਧਾ ਕਰਨਾ, ਜਿਨ੍ਹਾਂ ਨੇ ਸਮਾਜ ਨੂੰ ਬਣਾਉਣਾ, ਉਹਨਾਂ ਨੂੰ ਮਾਰ ਰਹੇ ਆ।